ਜਲੰਧਰ ਸੀਟ ਬੜੀ ਹੌਟ ਸੀਟ ਦੱਸੀ ਜਾ ਰਹੀ ਹੈ। ਉੱਥੋਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜੋ ਕਿ ਸਾਬਕਾ ਮੁੱਖ ਮੰਤਰੀ ਨੇ, ਉਹ ਚੋਣ ਲੜ ਸਕਦੇ ਨੇ।
ਵੈਸੇ ਤਾਂ ਜਿੰਨੀਆਂ ਸੀਟਾਂ ਨੇ ਨਾ, ਉਹ ਅੱਜ ਕੱਲ੍ਹ ਸਾਰੀਆਂ ਹੀ ਹੌਟ ਹੋਈਆਂ ਵੀਆਂ ਨੇ। ਹਾਲ ਦੀ ਘੜੀ ਕਾਂਗਰਸ ਤੇ ਆਪ ਅੱਡ ਅੱਡ ਨੇ, ਚਾਰ ਹੋ ਗਈਆਂ, ਤੇ ਇਸੇ ਤਰ੍ਹਾਂ ਬਹੁਜਨ ਸਮਾਜ ਪਾਰਟੀ ਵੀ ਕਈ ਥਾਂ ਤੇ ਆਪਣੇ ਤੌਰ ਤੇ ਲੜ ਰਹੀ ਹੈ। ਸੋ ਇੱਥੇ ਚਾਰ ਕੋਨਾ ਜਾਂ ਪੰਜ ਕੋਨੇ ਮੁਕਾਬਲੇ ਹੁੰਦੇ ਨਜ਼ਰ ਆ ਰਹੇ। ਚੌਧਰੀ ਸੰਤੋਖ ਸਿੰਘ ਦਾ ਪਰਿਵਾਰ ਲੜਦਾ ਸੀ। ਉਹਨਾਂ ਦਾ ਪੁੱਤਰ ਬਿਕਰਮਜੀਤ ਸਿੰਘ ਇਸ ਵੇਲੇ ਫਿਲੌਰ ਤੋਂ ਐਮਐਲਏ ਵੀ ਹੈ। ਜਿਮਨੀ ਚੋਣ ਦੇ ਵਿੱਚ ਚੌਧਰੀ ਸੰਤੋਖ ਸਿੰਘ ਦੀ ਧਰਮ ਪਤਨੀ ਬੀਬੀ ਕਰਮਜੀਤ ਕੌਰ ਨੇ ਚੋਣ ਲੜੀ ਤੇ ਉਹ ਜਿੱਤ ਨਾ ਸਕੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਅਸੀਂ ਰੋਜ਼ ਇੱਕ ਨਵੀਂ ਖਬਰ ਦੇ ਉੱਤੇ ਖੁੱਲ੍ਹ ਕੇ ਤੁਹਾਡੇ ਨਾਲ ਚਰਚਾ ਕਰਦੇ ਹਾਂ ਤੇ ਲੋਕ ਸਭਾ ਚੋਣਾਂ ਨੇੜੇ ਨੇ, ਜਿਹਦੇ ਚੱਲਦਿਆਂ ਜਲੰਧਰ ਸੀਟ ਬੜੀ ਹੌਟ ਸੀਟ ਦੱਸੀ ਜਾ ਰਹੀ ਹੈ। ਉੱਥੋਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜੋ ਕਿ ਸਾਬਕਾ ਮੁੱਖ ਮੰਤਰੀ ਨੇ, ਉਹ ਚੋਣ ਲੜ ਸਕਦੇ ਨੇ। ਕਿਹਾ ਜਾ ਰਿਹਾ ਵੀ ਲੋਕ ਸਭਾ ਦੀ, ਤੇ ਉਹਨਾਂ ਦੇ ਪਿੱਛੇ ਉਮੀਦਵਾਰਾਂ ਦੀ ਲਾਈਨ ਕਾਫੀ ਲੰਬੀ ਹੈ ਤੇ ਉਹਦੇ ਚੱਲਦਿਆਂ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ ਨਾਲ। ਜੀ ਢਿੱਲੋਂ ਸਾਹਿਬ।
ਵੈਸੇ ਤਾਂ ਜਿੰਨੀਆਂ ਸੀਟਾਂ ਨੇ ਨਾ, ਉਹ ਅੱਜ ਕੱਲ੍ਹ ਸਾਰੀਆਂ ਹੀ ਹੌਟ ਹੋਈਆਂ ਵੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਆਮ ਤੌਰ ਤੇ ਪਹਿਲਾਂ ਦੋ ਕੋਨਾ ਜਾਂ ਤਿੰਨ ਕੋਨਾ ਮੁਕਾਬਲਾ ਹੁੰਦਾ ਸੀ, ਐਤਕੀਂ ਇਹ ਕਈ ਕੋਨਾ ਹੋਵੇਗਾ। ਅਕਾਲੀ ਭਾਜਪਾ ਅੱਡ ਅੱਡ ਨੇ, ਹਾਲ ਦੀ ਘੜੀ ਕਾਂਗਰਸ ਤੇ ਆਪ ਅੱਡ ਅੱਡ ਨੇ, ਚਾਰ ਹੋ ਗਈਆਂ, ਤੇ ਇਸੇ ਤਰ੍ਹਾਂ ਬਹੁਜਨ ਸਮਾਜ ਪਾਰਟੀ ਵੀ ਕਈ ਥਾਂ ਤੇ ਆਪਣੇ ਤੌਰ ਤੇ ਲੜ ਰਹੀ ਹੈ। ਸੋ ਇੱਥੇ ਚਾਰ ਕੋਨਾ ਜਾਂ ਪੰਜ ਕੋਨੇ ਮੁਕਾਬਲੇ ਹੁੰਦੇ ਨਜ਼ਰ ਆ ਰਹੇ ਨੇ। ਜਲੰਧਰ ਦੀ ਸੀਟ ਜਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਤੋਂ ਡੈਪੂਟੇਸ਼ਨ ਤੇ ਆਇਆ ਸੁਸ਼ੀਲ ਰਿੰਕੂ ਮੈਂਬਰ ਪਾਰਲੀਮੈਂਟ ਬਣ ਕੇ ਇਹਨਾਂ ਨੂੰ ਧੋਖਾ ਦੇ ਕੇ ਤੁਰ ਗਿਆ। ਹੁਣ ਇਹ ਕਹਿੰਦੇ ਉਹ ਜਿਵੇਂ ਗਾਣਾ ਹੈ ਨਾ ਵੀ ਧੋਖੇਬਾਜ਼ ਨਿਕਲੀ, ਤਾਂ ਰਿੰਕੂ ਸਾਹਿਬ ਧੋਖੇਬਾਜ਼ ਬਣ ਗਏ, ਉਹ ਉਧਰੋਂ ਲੜ ਰਹੇ ਨੇ। ਇਸੇ ਤਰ੍ਹਾਂ ਅਕਾਲੀ ਦਲ ਨੇ ਆਪਣਾ ਲੜਨਾ ਸਿੱਧਾ, ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਵੱਖਰਾ, ਤੇ ਕਾਂਗਰਸ ਪਾਰਟੀ ਇਹ ਸੀਟ ਇੱਥੋਂ ਚੌਧਰੀ ਸੰਤੋਖ ਸਿੰਘ ਦਾ ਪਰਿਵਾਰ ਲੜਦਾ ਸੀ। ਉਹਨਾਂ ਦਾ ਪੁੱਤਰ ਬਿਕਰਮਜੀਤ ਸਿੰਘ ਇਸ ਵੇਲੇ ਫਿਲੌਰ ਤੋਂ ਐਮਐਲਏ ਵੀ ਹੈ। ਜਿਮਨੀ ਚੋਣ ਦੇ ਵਿੱਚ ਚੌਧਰੀ ਸੰਤੋਖ ਸਿੰਘ ਦੀ ਧਰਮ ਪਤਨੀ ਬੀਬੀ ਕਰਮਜੀਤ ਕੌਰ ਨੇ ਚੋਣ ਲੜੀ ਤੇ ਉਹ ਜਿੱਤ ਨਾ ਸਕੇ, ਪਛੜ ਗਏ।
ਹੁਣ ਕਾਂਗਰਸ ਦੇ ਵਿੱਚ ਇਹ ਗੱਲ ਚੱਲਦੀ ਪਈ ਹੈ ਕਿ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਉਮੀਦਵਾਰ ਹੋ ਸਕਦੇ ਨੇ। ਉਹਦਾ ਅੰਦਰ ਖਾਤੇ ਵਿਰੋਧ ਵਿਕਰਮ ਸਿੰਘ ਬਿਕਰਮਜੀਤ ਸਿੰਘ ਭਾਵ ਚੌਧਰੀ ਸੰਤੋਖ ਸਿੰਘ ਦਾ ਪਰਿਵਾਰ ਕਰਦਾ ਹੈ। ਉੱਥੇ ਇੱਕ ਹੋਰ ਸਾਬਕਾ ਪ੍ਰਧਾਨ ਨੇ ਤੇ ਪਹਿਲਾਂ ਵੀ ਚੋਣ ਲੜੇ ਹੋਏ ਆ, ਜਿਨ੍ਹਾਂ ਨੇ ਨਜ਼ਦੀਕੀ ਰਿਸ਼ਤੇਦਾਰ ਨੇ ਚਰਨਜੀਤ ਸਿੰਘ ਚੰਨੀ ਦੇ, ਮਹਿੰਦਰ ਸਿੰਘ ਕੇਪੀ, ਉਹਨਾਂ ਨੇ ਵੀ ਕਹਿੰਦੇ ਉਹ ਤਕੜੇ ਦਾਅਵੇਦਾਰ ਨੇ। ਉਹ ਪੰਜਾਬ ਦੇ ਵਿੱਚ ਸਾਬਕਾ ਮੰਤਰੀ ਵੀ ਰਹੇ, ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ। ਸੋ ਬਹੁਤ ਸਾਰਾ ਪਰਿਵਾਰ ਹੈ ਜਿਹੜੇ ਉਹ ਜਲੰਧਰ ਤੋਂ ਚੋਣ ਲੜਨਾ ਚਾਹੁੰਦੇ ਨੇ। ਔਰ ਸਾਨੂੰ ਪਤਾ ਹੈ ਕਿ ਜਲੰਧਰ ਕਿਵੇਂ ਜਦੋਂ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ ਜਿਮਨੀ ਚੋਣ ਹੋਈ ਸੀ, ਉਪ ਚੋਣ ਹੋਈ ਸੀ, ਤਾਂ ਜਲੰਧਰ ਦੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਸਾਹਿਬ ਬੇਅੰਤ ਸਿੰਘ ਨੇ ਪ੍ਰਚਾਰ ਕੀਤਾ ਸੀ ਤੇ ਸਰਦਾਰ ਉਮਰਾਓ ਸਿੰਘ ਨੂੰ, ਜਿਹੜੇ ਪੇਂਡੂ ਵਿਕਾਸ ਮੰਤਰੀ ਹੁੰਦੇ ਸੀ, ਉਹਨਾਂ ਨੂੰ ਮੈਂਬਰ ਪਾਰਲੀਮੈਂਟ ਜਿਤਾ ਕੇ ਦਿੱਲੀ ਦੇ ਵਿੱਚ ਭੇਜਿਆ ਸੀ। ਸੋ ਜਲੰਧਰ ਦੀ ਚੋਣ ਦੀ ਇੱਕ ਜਿਹੜੀ ਆਪਣੀ ਮਹੱਤਤਾ ਹੈ, ਇੱਥੋਂ ਗੁਜਰਾਲ ਪਰਿਵਾਰ ਵੀ, ਸ਼੍ਰੀ ਇੰਦਰ ਕੁਮਾਰ ਗੁਜਰਾਲ ਇਸ ਦੁਨੀਆ 'ਚ ਨਹੀਂ, ਉਹ ਪ੍ਰਧਾਨ ਮੰਤਰੀ ਵੀ ਬਣੇ ਸਨ। ਬਹੁਤ ਸਾਰੇ ਸੀਨੀਅਰ ਆਗੂ ਇੱਥੋਂ ਚੋਣ ਲੜਦੇ ਰਹੇ ਹੈ। ਸੋ ਰਾਣਾ ਗੁਰਜੀਤ ਸਿੰਘ ਬਾਰੇ ਚਰਚਾ ਅਨੰਦਪੁਰ ਸਾਹਿਬ ਦੀ ਹੈ, ਉਹਦੇ ਬਾਰੇ ਵੀ ਚਰਚਾ ਹੈ। ਰਾਣਾ ਜਿਹੜੇ ਨੇ ਉਹ ਉਹਨਾਂ ਦਾ ਮੁੰਡਾ ਇੱਥੋਂ ਐਮਐਲਏ ਆਜ਼ਾਦ, ਕਹਿੰਦੇ ਚੰਨੀ ਸਾਹਿਬ ਨਾਲ ਨੇੜਤਾ ਬੜੀ ਹੈ, ਉਹ ਜ਼ੋਰ ਜਮਾਈ ਕਰਨਾ ਚਾਹੁੰਦੇ ਆ ਅਨੰਦਪੁਰ ਸਾਹਿਬ ਤੇ ਇੱਥੇ, ਕਿਉਂਕਿ ਚੰਨੀ ਸਾਹਿਬ ਦਾ ਇਲਾਕਾ ਉੱਥੇ ਹੈ ਚਮਕੌਰ ਸਾਹਿਬ, ਇੱਥੇ ਰਾਣਾ ਗੁਰਜੀਤ ਸਿੰਘ ਤੋਂ ਮਦਦ ਲੈ ਕੇ ਵੀ ਉੱਥੇ ਮਦਦ ਦਿੱਤੀ ਜਾ ਸਕਦੀ ਹੈ। ਅੰਦਰ ਖਾਤੇ ਕਾਂਗਰਸ ਦੇ ਵਿੱਚ ਇੱਕ ਤਰ੍ਹਾਂ ਤਰ੍ਹਾਂ ਦੀ ਖਿਚੜੀ ਜਿਹੜੀ ਹੈ ਉਹ ਰਿੱਝੀ ਜਾ ਰਹੀ ਹੈ। ਜਦੋਂ ਤੱਕ ਉਮੀਦਵਾਰ ਦਾ ਐਲਾਨ ਨਹੀਂ ਹੁੰਦਾ, ਇਹਨਾਂ ਨੇ ਇੱਕ ਦੂਜੇ ਦੇ ਪ੍ਰਤੀ ਇਸੇ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਉਹ ਚੱਲਦਾ ਰਹਿਣਾ ਹੈ।
ਜੀ, ਸੋ ਅੱਜ ਦੀ ਖਬਰ ਦੇ ਵਿੱਚ ਇੰਨਾ ਹੀ। ਨਵੀਂ ਤੇ ਤਾਜ਼ਾ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।